ਚੁੱਪ ਕਰੋ ਭੈਣ ਜੀ, ਚੁੱਪ ਕਰੋ।
ਨਹੀਂ ਹੋਇਆ
ਉਧਰੋਂ ਹਰੀ ਦੀ ਗੋਲੀ ਲਿਆ ਦੇ ਜਿਹੜੀ ਚੱਕ ਕੇ ਬੈੱਡ ਤੇ
ਛੋਟੇ ਵੀਰ, ਕੋਈ ਗੋਲੀ ਗੋਲੀ ਹੈਗੀ ਤਾਂ ਗੋਲੀ ਲਿਆ ਕੇ ਦੇ ਦੇ।
ਮੈਂ ਉਹਦੀ ਨੱਚ ਟੱਪ ਕੇ ਵੀਡੀਓ। ਮੇਰਾ ਪੁੱਤ ਕੀ ਬਣ ਕੇ ਆਊ? ਮੈਂ ਉਹਨੂੰ ਨੱਚ ਟੱਪ ਕੇ ਭੇਜਿਆ ਸੀ। ਅਸੀਂ ਤਾਂ ਸਿਰਫ ਸ਼ੀਸ਼ੇ ਲਈ ਮੰਗਦੇ ਆ ਵੀ ਮੇਰਾ ਪੁੱਤ ਮੇਰਾ ਮੂੰਹ ਹੀ ਵਿਖਾ ਦੇ, ਬੋਲਦਾ ਨਾ।
ਇੱਕੋ ਹੀ ਦਿਓ।
ਮੇਰਾ ਪੁੱਤ ਬੋਲਦਾ।
ਅੱਛਾ, ਜ਼ਿਆਦਾ ਨਾ ਹੋ ਜਾਏ ਨਾ ਰੋਜ਼।
ਕੱਲ ਤਾਂ ਇੱਕੋ ਹੀ ਦਿੱਤੀ ਸੀ।
ਇਹ ਵੈਸੇ ਇੱਕੋ ਹੀ ਦਿਓ, ਜ਼ਿਆਦਾ ਨਾ ਦਿਓ, ਇੱਕੋ ਹੀ ਦਿਓ।
ਪੰਜਾਬ ਦੇ ਵਿੱਚ ਆਏ ਦਿਨ ਹੀ ਵਿਦੇਸ਼ਾਂ ਤੋਂ ਅਣਸੁਖਾਵੀਆਂ ਘਟਨਾਵਾਂ ਦੀ ਖਬਰ ਸਾਹਮਣੇ ਆਉਂਦੀ ਰਹਿੰਦੀ ਹੈ। ਅਜਿਹੀ ਇੱਕ ਖਬਰ ਕੈਨੇਡਾ ਤੋਂ ਸਾਹਮਣੇ ਆਈ ਹੈ, ਜਿੱਥੇ ਗਿੱਦੜਬਾਹਾ ਦੇ ਕਰਨ ਸਿੰਘ ਦੀ ਕੈਨੇਡਾ ਦੇ ਵਿੱਚ ਉਸਦੇ ਹੀ ਕਮਰੇ ਦੇ ਵਿੱਚ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਖਬਰ ਸੁਣਦੇ ਹੀ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਪਰਿਵਾਰ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮ੍ਰਿਤਕ ਕਰਨ ਸਿੰਘ ਦੀ ਮ੍ਰਿਤਕ ਦੇਹ ਪੰਜਾਬ ਮੰਗਾਉਣ ਦੀ ਅਪੀਲ ਕੀਤੀ ਗਈ ਹੈ। ਇਸ ਦੇ ਨਾਲ ਹੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਕਰਨ ਪੰਜ ਸਾਲ ਪਹਿਲਾਂ ਕੈਨੇਡਾ ਗਿਆ ਸੀ ਤੇ ਉਸਨੇ ਅੱਠ ਜਨਵਰੀ ਨੂੰ ਭਾਰਤ ਵਾਪਸ ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਗਈ ਹੈ। ਇਸ ਦੇ ਨਾਲ ਹੀ ਪਰਿਵਾਰ ਦੇ ਵੱਲੋਂ ਮੁੱਖ ਮੰਤਰੀ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਪਰਿਵਾਰ ਮ੍ਰਿਤਕ ਦੇ ਸਾਰੀਆਂ ਰਸਮਾਂ ਖੁਦ ਕਰਨਾ ਚਾਹੁੰਦਾ ਹੈ ਤੇ ਇੱਕ ਮਾਂ ਦੇ ਵੱਲੋਂ ਆਪਣੇ ਪੁੱਤ ਦੇ ਅੰਤਿਮ ਦਰਸ਼ਨਾਂ ਦੀ ਵੀ ਅਪੀਲ ਕੀਤੀ ਗਈ ਹੈ।
ਭੈਣ ਜੀ, ਕੀ ਨਾਂ ਸੀ ਬੇਟੇ ਦਾ ਤੇ ਕਦੋਂ ਗਿਆ ਸੀ?
ਕਰਨ ਸਿੰਘ, ਪੰਜ ਸਾਲ ਹੋ ਗਏ ਮੇਰੇ ਬੱਚੇ ਨੂੰ ਗਏ ਨੂੰ। ਸਾਡੀਆਂ ਰੂਹਾਂ ਤਰਸ ਗਈਆਂ। ਮੇਰੀ ਬੇਨਤੀ ਹੈ ਪੰਜਾਬ ਸਰਕਾਰ ਕਿ ਉਹਦੀ ਬੋਡੀ ਇੱਥੇ ਲਿਆਂਦੀ ਜਾਵੇ, ਸਾਨੂੰ ਉਹਦੀ ਸ਼ਕਲ ਵਿਖਾਈ ਜਾਵੇ। ਮੈਂ ਬੇਨਤੀ ਕਰਦੀ ਸਾਡੇ ਵਿਛੜੀਆਂ ਰੂਹਾਂ ਨੂੰ, ਮੇਰੇ ਪੁੱਤ ਦੀ ਸ਼ਕਲ ਜਾਂਦੀ ਵਾਰ ਵਿਖਾਈ ਜਾਵੇ। ਸਾਡੇ ਕੋਲੇ ਹੋਰ ਕੁਛ ਵੀ ਨਹੀਂ, ਅਸੀਂ ਖਾਲੀ ਹੋ ਗਏ ਤਿੰਨੇ ਜਾਣੇ। ਮੇਰੀ ਬੇਨਤੀ ਸੁਣੀ ਜਾਵੇ, ਮੇਰੀ ਬੇਨਤੀ ਸੁਣੀ ਜਾਵੇ, ਬਸ ਮੇਰੇ ਕੋਲੇ ਹੋਰ ਕੁਝ ਵੀ ਨਹੀਂ ਕਰਨਾ। ਸਾਡੀ ਮਦਦ ਕੀਤੀ ਜਾਵੇ। ਨਾ ਮੈਂ ਭੇਜਦੀ, ਨਾ ਜਾਂਦੀ ਨੂੰ ਵੇਖਣਾ ਪੈਂਦਾ। ਕਿਰਪਾ ਕਰ ਸਾਡੀ, ਬਸ ਇੰਨੀ ਬੋਲ ਸਕਦੀ ਹਾਂ।
ਹੁਣ ਚੱਲੀ ਜਾਂਦੀ।
ਇਹਦੇ ਬਾਰੇ।
ਮੇਰਾ ਬੱਚਾ ਮੇਰੇ ਝੋਲੇ 'ਚ ਪੈ ਜਾਵੇ। ਇੱਕ ਭੈਣ ਦੱਸ ਰਹੀ ਹੈ, ਇੱਕ ਪਿਓ ਨੂੰ ਮਿਲਣ ਨੂੰ ਤੜਪ ਰਿਹਾ ਹੈ। ਅਸੀਂ ਉਹਦੇ ਆਉਣ ਦੀ ਖੁਸ਼ੀ 'ਚ ਬਹੁਤ ਖੁਸ਼ ਸੀ। ਕਿਰਪਾ ਕਰੀ ਜਾਵੇ ਮੇਰੇ ਤੇ, ਜਾਂਦੀ ਵਾਰ ਮੇਰਾ ਪੁੱਤ ਮੈਨੂੰ ਮਿਲ ਜਾ ਰੱਬਾ। ਮੇਰਾ ਲਾਲ ਮੇਰੇ ਸੀਨੇ ਨਾਲ ਲਾ ਦੇਵਾ। ਉਹ ਦੁੱਖ ਭਰੀ ਗੱਲ ਹੈ। ਜਾਨੋ ਮਾਂ ਦੀ ਦੁਖੀਆਰੀ ਮਾਂ ਦੀ ਪੁਕਾਰ ਸੁਣੀ ਜਾਵੇ। ਮੇਰਾ ਘਰ ਮੈਂ ਆਵੇ ਮੇਰੇ ਬੱਚੇ ਦੀ ਤਸਵੀਰ ਅਸੀਂ ਮੋਬਾਈਲ ਤੋਂ ਕੱਢ ਕੱਢ ਕੇ ਲਾਈ ਹੈ। ਅਸੀਂ ਤਰਸ ਗਏ ਉਸ ਦੀ ਰੂਹ ਨੂੰ। ਆਹ ਵੇਖੋ ਮੇਰੇ ਛੋਟਾ, ਇੱਥੇ ਮੇਰਾ ਪੁੱਤ ਛੋਟਾ ਹੁੰਦਾ ਸੀ, ਇੱਥੇ ਵੱਡਾ ਹੋਇਆ। ਕੈਨੇਡਾ ਨੇ ਮੇਰਾ ਪੁੱਤ ਖਾ ਲਿਆ।
ਦਾਰੂ ਭੇਜ ਲੈ ਚੱਲ।
ਮੈਂ ਕੈਨੇਡਾ ਨੇ ਮੇਰਾ ਪੁੱਤ ਖਾ ਲਿਆ ਰੱਬਾ, ਅਸੀਂ ਤਿੰਨ ਜਾਣੇ ਰਹਿ ਗਏ, ਅਸੀਂ ਤਿੰਨ ਜਾਣੇ ਰਹਿ ਗਏ, ਅਸੀਂ ਰੁਲਾਂਗੇ। ਸਾਨੂੰ ਰੋਲਣ ਨੂੰ ਛੱਡ ਗਿਆ ਮੇਰਾ ਪੁੱਤ। ਅਸੀਂ ਆਪਦੇ ਆਪ ਨੂੰ ਸੰਭਾਲ ਨਹੀਂ ਸਕਦੇ। ਮੇਰੇ ਸੱਚੇ ਪੁੱਤ ਮੇਰੇ ਗੱਲ ਲਿਆ। ਮੇਰੇ
ਚੁੱਪ ਕਰ ਜਾਓ।
ਮੈਂ ਸੋਚਿਆ ਵੀ ਸਾਡੇ ਨਾਲ ਆਏ ਹੋਊਗਾ, ਅਸੀਂ ਬਾਜੇ ਗਾਜੇ ਨਾਲ welcome ਕਰਨਾ ਸੀ ਮੇਰੇ ਪੁੱਤ ਦਾ।
ਅੱਠ ਤਰੀਕ ਦੀ ਫਲਾਈਟ ਸੀ।
ਮੇਰੇ ਪੁੱਤ ਨੇ ਦਸ ਤਰੀਕ ਨੂੰ ਮੇਰੇ ਸੀਨੇ ਨਾਲ ਲੱਗਣਾ ਸੀ। ਮੈਂ ਕੋਈ ਵੀਡੀਓ ਨਹੀਂ ਬਣਾਉਣੀ, ਬੰਦ ਕਰ ਦੋ, ਬਸ ਬੰਦ ਕਰ ਦੋ, ਮੈਂ ਕੋਈ ਵੀਡੀਓ ਨਹੀਂ ਬਣਾਉਣੀ, ਮੈਨੂੰ ਕੋਈ ਵੀਡੀਓ ਨਹੀਂ ਚਾਹੀਦੀ, ਮੈਨੂੰ ਮੇਰਾ ਪੁੱਤ ਚਾਹੀਦਾ।
ਬੰਦ ਕਰ ਦੇ ਪਲੀਜ਼। ਨਹੀਂ, ਬੰਦ ਕਰ ਦੇ ਕੋਈ ਨਹੀਂ।
ਮੈਂ ਵੀਡੀਓ ਨਹੀਂ ਬਣਾਉਣੀ। ਮੇਰਾ ਪੁੱਤ ਆਪ ਦਾਨ ਕਰਦਾ ਸੀ, ਅੱਜ ਮੈਨੂੰ ਲੋੜ ਪੈ ਗਈ। ਮੇਰਾ ਅੰਗਰੇਜ਼ਾਂ ਵਰਗਾ ਪੁੱਤ ਮੈਂ ਕਿੱਥੇ ਭੇਜਦਾ? ਇਸ ਮਾਂ ਨੂੰ ਕਦੇ ਨਹੀਂ ਮਿਲਣਾ। ਅਸੀਂ ਤਰਸਾਂਗੇ, ਅਸੀਂ ਤਰਸਾਂਗੇ, ਉਹਦੀ ਰੂਹ ਦੇਖਣ ਨੂੰ ਤਰਸਾਂਗੇ। ਮੇਰੇ ਪੁੱਤ ਨੂੰ ਬਣਾ ਲਓ, ਇੰਨੇ ਦਿਨ ਸਬਰ ਨਹੀਂ ਹੋਣਾ ਮੇਰੇ ਤੋਂ। ਅਸੀਂ ਰੁਲਾਂਗੇ, ਸਾਡਾ ਬੁਢੇਪਾ ਰੋਲ ਗਿਆ। ਮੇਰਾ ਬੁਢੇਪਾ ਰੋਲ ਗਿਆ ਮੇਰਾ ਪੁੱਤ। ਆਪਾਂ ਕਿਉਂ ਭੇਜਿਆ ਉਹਨੂੰ? ਮੈਂ ਬਾਜੇ ਘਰ ਜਾਣਾ ਭੇਜਿਆ ਸੀ, ਮੈਂ ਉਹਦੀ ਵੀਡੀਓ ਬਣਾਉਣੀ ਸੀ, ਉਹ ਨਾਲ ਹੁੰਦਾ।
ਬਸ ਕਰੋ ਮਾਂ, ਮਾਂ ਬਸ ਕਰੋ ਮਾਂ।
ਮੈਂ ਬਾਹਰ ਟੁੱਟ ਗਈ, ਮੇਰੇ ਢਿੱਡ 'ਚ ਖੋਹ ਪਈ ਜਾਂਦੀ ਹੈ,
ਮੰਮਾ ਬਸ ਕਰੋ
ਮੇਰੇ ਢਿੱਡ 'ਚ ਖੋਹ ਪਈ ਜਾਂਦੀ ਹੈ।
ਨਾ ਡਰਦੀ ਬਸ।
ਮੇਰਾ ਕਰਨੇ ਮੇਰੇ ਢਿੱਡ 'ਚ ਖੋਹ ਪਈ ਜਾਂਦੀ ਹੈ।
ਮੰਮੀ
ਭੈਣੇ ਮੜਾ ਧਿਆਨ ਨਾਲ।
ਮੇਰੇ ਢਿੱਡ 'ਚ ਖੋਹ ਪਈ ਜਾਂਦੀ, ਮੈਨੂੰ ਭੁੱਖ ਲੱਗੀ ਪਈ ਹੈ।
ਮੰਮਾ
ਮੰਮੀ, ਮੈਨੂੰ ਭੁੱਖ ਲੱਗੀ ਪਈ ਹੈ, ਮੇਰੇ ਘਰ ਦੀ ਭੁੱਖ ਲੱਗੀ। ਸਾਡੇ ਤੇ ਰੋਟੀ ਖਾਣੀ, ਮੇਰਾ ਪੁੱਤ ਖੋਇਆ। ਮੈਨੂੰ ਮੇਰੇ ਘਰ ਦੀ ਭੁੱਖ ਲੱਗੀ ਹੋਈ ਹੈ।
ਮੰਮਾ ਮੰਮਾ।
ਅਜੇ ਪੰਜ ਸਾਲਾਂ ਦੇ ਭੁੱਖੇ ਸੀ ਉਹਨੂੰ ਵੇਖਣ ਨੂੰ।
ਦੀਦੀ, ਦੀਦੀ ਜਾਓ।
ਭੈਣ ਜੀ, ਚੁੱਪ ਕਰਾਓ।
ਬਸ ਵੀਰ, ਬਸ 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 ਭੈਣੇ, ਬਸ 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 ਵੀਰੇ, ਬਸ
ਭੈਣੇ ਮੜਾ ਬੋਲਣੀ, ਬਸ ਕਰ, ਬਸ ਕਰ।
ਬਸ ਕਰਾਂਗੇ, ਵੀਡੀਓ ਨਾ ਬਣਾਓ ਮੇਰੀ।
ਬਸ ਕਰ ਜਾ, ਬਸ ਵੀਰੇ, ਬਸ।
ਮੇਰਾ ਪੁੱਤ ਤਰਾਜ ਮੰਨੂਗਾ, ਉਹ ਮੈਨੂੰ ਕਿਤੇ ਕੁਝ ਮੰਗਣ ਨਹੀਂ
ਜੇ ਸਿਸਟਮ ਇੱਥੇ ਵਧੀਆ ਹੋਣ ਨਾ ਕਾਹਨੂੰ ਬਾਹਰ
ਚੱਲ ਗੱਲ ਤਾਂ ਸੁਣ ਪਹਿਲਾਂ
ਦਿੰਦਾ ਨੀ।
ਭੇਜਦੇ।
ਭੈਣੇ, ਮੜਾ ਇੱਧਰ ਦੇਖ, ਗੱਲ ਸੁਣ ਲੈ।
ਮੇਰੀ ਵੀਡੀਓ ਬੰਦ ਕਰ ਦੋ।
ਚੱਲ ਕੋਣੀ ਕਰੀ ਮੜਾ
ਗੱਲਾਂ ਕਰ।
ਮੇਰਾ ਪੁੱਤ ਮੈਨੂੰ ਜਦੋਂ ਮੰਗਣ ਨਹੀਂ ਦਿੰਦਾ।
ਆ, ਗੱਲਾਂ ਕਰ ਭੈਣੇ।
ਕਰੀ ਮਨਾ ਕੋਈ
ਅੱਜ ਸਾਨੂੰ ਮੰਗਣਾ ਪੈਣਾ।
ਮੇਰੀ ਗੱਲ ਸੁਣੀ, ਗੱਲ ਸੁਣੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣੀ, ਮੇਰੀ ਗੱਲ ਸੁਣ।
ਇੱਕ ਵਾਰ ਗੱਲ ਕਰ ਲੈ, ਚੱਲ ਕੋਈ ਨੀ, ਗੱਲ ਕਰ ਲੈ।
ਮੇਰੀ ਵੀਡੀਓ ਬੰਦ ਕਰਾ।
ਨਹੀਂ ਵੀਰੇ, ਬਸ
ਚੱਲ ਕੋਈ ਨੀ, ਕੋਈ ਨੀ, ਗੱਲ ਤਾਂ ਕਰ ਲੈ, ਕੋਈ ਗੱਲ ਨਹੀਂ, ਤੂੰ ਸਿਆਣੀ ਹੈ।
ਜੇ ਸਿਸਟਮ ਇੱਥੇ ਵਧੀਆ ਹੋਣ ਨਾ, ਕਿਉਂ ਮਾਵਾਂ ਆਪਦੇ ਪੁੱਤਾਂ ਨੂੰ ਬਾਹਰ ਭੇਜਣ?
ਹਾਂ।
ਇੱਥੇ ਵੀ ਨਸ਼ੇ ਹੈ,
ਇਹ ਭਗਵੰਤ ਮਾਨ ਨੂੰ ਇਹੀ, ਸਰਕਾਰ ਨੂੰ ਇਹੀ ਕਹਿੰਦੇ ਪੁੱਤ, ਕਿਉਂ ਮਾਵਾਂ ਦੇ ਪੁੱਤ
ਇੱਥੇ ਵੀ ਮੈਂ ਨਸ਼ਿਆਂ ਤੋਂ ਡਰਦੀ ਸੀ।
ਪੁੱਤ, ਤੇਰੇ ਨਾਲ ਹੋਰ ਬਹੁਤ ਸਹੀ ਹੋਣਗੇ।
ਭੇਜੇ ਜਾਣ, ਕਿਉਂ ਭੇਜੇ ਜਾਣ?
ਮੈਂ ਕਿਹਾ ਮੇਰਾ ਪੁੱਤ ਨਸ਼ੇ ਨਾ ਕਰਨ ਲੱਗ ਜੇ, ਮੈਂ ਉੱਥੇ ਭੇਜਦਾ।
ਸਰਕਾਰ ਨੂੰ ਇਹੀ ਅਪੀਲ ਕਰ ਪੁੱਤ ਵੀਰੇ ਕਿ ਜੇ ਇੱਥੇ ਸਾਰੇ ਸਿਸਟਮ ਸੇ ਕੋਈ ਮਾਂ ਨਾ ਭੇਜੇ ਆਪਦੇ ਪੁੱਤ ਨੂੰ, ਕੋਈ ਭੇਜੇ ਨਾ।
ਹਾਂ।
ਮੇਰੇ ਵਰਗੀ ਕੋਈ
ਸਹੀ ਗੱਲ ਹੈ।
ਇਹੀ ਸਰਕਾਰ ਨੂੰ ਬੇਨਤੀ ਕਰਦੇ ਆ ਸੱਚੀ, ਅਸੀਂ ਤਾਂ ਇਹੀ ਮਾਵਾਂ ਕਹਿੰਦੀਆਂ ਨੇ ਵੀ ਕੋਈ ਵੀ ਜੇ ਇੱਥੇ ਸਰਕਾਰ ਸਿਸਟਮ ਸਹੀ ਹੋਣ ਬਹੁਤ ਵਧੀਆ।
ਮਾਂ ਨਾ।
ਆਪਦੇ ਮਾਵਾਂ ਆਪਦੇ ਦਿਲ ਦੇ ਟੁਕੜੇ ਕਿਉਂ ਬਾਹਰ ਭੇਜੇ ਜਾਂਦੇ ਨੇ? ਕਾਹਦੇ ਵਾਸਤੇ ਕੈਨੇਡਾ ਭੇਜੇ ਜਾਂਦੇ ਨੇ? ਆਹ ਹਾਲ ਵਾਸਤੇ? ਬੁਢਾਪੇ ਦੀ ਲਾਠੀ ਹੁੰਦੀ ਹੈ ਬੱਚੇ, ਧੀਆਂ ਪੁੱਤ ਲਾਠੀ ਬਣਦੇ ਨੇ, ਪਰ ਆਹ ਤਾਂ ਲਾਠੀ ਬੱਚੇ ਤਾਂ ਤੋੜ ਦਿੰਦੇ ਨੇ ਜਮਾਂ ਦਿਲ ਜਾ ਕੇ। ਆਹ ਸਰਕਾਰ ਪੰਜਾਬ ਚੋਂ ਭੇਜ ਕੇ ਬੱਚੇ ਉਹ ਸਰਕਾਰਾਂ 'ਚ ਭੇਜਦੇ ਆ, ਉੱਥੇ ਲਾਸ਼ਾਂ ਆਉਂਦੀਆਂ ਬੱਚੇ ਦੀਆਂ। ਮਾਂ ਪਿਓ ਇਹ ਉਮੀਦ ਕਰਦੇ ਨੇ, ਇਹ ਉਮੀਦ ਕਰਦੇ ਨੇ ਮਾਂ ਪਿਓ ਆਪਣੇ ਬੱਚਿਆਂ ਨੂੰ ਸਵਾਰ ਕੇ ਵਧੀਆ ਭੇਜਣਾ ਬਾਹਰ ਜਾ ਕੇ। ਮੈਂ ਬਹੁਤ ਹੀ ਸਰਕਾਰ ਨੂੰ ਅਪੀਲ ਕਰਦੀ ਹਾਂ, ਹੇ ਭਗਵੰਤ ਮਾਨ ਜੀ, ਜੇ ਸਾਡੀ ਪੁਕਾਰ ਸੁਣਦੇ ਹੋ ਤਾਂ ਕਿਸੇ ਵੀ ਇਹ ਸਿਸਟਮ ਤੁਸੀਂ ਐਸਾ ਕਰੋ ਕੋਈ, ਭਗਵੰਤ ਮਾਨ ਜੀ, ਕੋਈ ਐਸਾ ਸਿਸਟਮ ਕਰੋ ਵੀ ਇੱਥੋਂ ਦੇ ਕੈਨੇਡਾ ਇੰਡੀਆ ਦੇ ਬੱਚੇ ਆਪਣੇ ਉੱਥੇ ਬਾਹਰ ਨਾ ਜਾਣ, ਨਾ ਕੈਨੇਡਾ ਨਾ ਕਿਤੇ ਵੀ, ਇੱਥੇ ਕੰਮ ਕਾਰ ਨੌਕਰੀਆਂ ਮਿਲਣ। ਭਗਵੰਤ ਮਾਨ ਜੀ, ਮੇਰੀ ਇਹੀ ਬੇਨਤੀ ਹੈ ਤਨੋਂ ਮਨੋਂ ਵੀ ਇੱਥੇ ਕੰਮ ਕਾਰ ਬੱਚਿਆਂ ਨੂੰ ਮਿਲਣ, ਕੁੜੀਆਂ ਨੂੰ, ਮੁੰਡਿਆਂ ਨੂੰ, ਨਸ਼ਿਆਂ ਤੋਂ ਹਮੇਸ਼ਾ ਦੂਰ ਕੀਤੇ ਜਾਣ। ਅਤੇ ਹਮੇਸ਼ਾ ਮੈਂ ਇਹ ਗੱਲ ਕਹਿਣੀ ਹੈ ਕਿ ਕਦੇ ਵੀ ਆਪਦੀ ਮਾਂ ਆਪਦੇ ਦਿਲ ਦੇ ਟੁਕੜੇ ਨੂੰ ਬਾਹਰ ਨਹੀਂ ਭੇਜੂਗਾ। ਬਸ ਮੈਂ ਤਾਂ ਇਹੀ ਉਮੀਦ ਕਰਦੀ ਹਾਂ, ਇਹੀ ਚਾਹੁੰਦੀ ਹਾਂ, ਹਰੇਕ ਮਾਂ ਪਿਓ ਇਹੀ ਤੁਹਾਡੇ ਵਾਸਤੇ ਅਰਦਾਸ ਕਰੂਗਾ ਵੀ ਤੁਸੀਂ ਇਹ ਸਿਸਟਮ ਜ਼ਰੂਰ ਕਰੋ ਭਗਵੰਤ ਮਾਨ ਜੀ।
ਭੈਣ ਜੀ, ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ ਵੀ ਉਹਦੀ ਜਿਹੜੀ ਮਿੱਟੀ ਇੱਥੇ?
ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਭਗਵੰਤ ਮਾਨ ਜੀ ਕਿ ਸਾਡਾ ਬੱਚਾ ਸਾਡੇ ਕੋਲ ਆ ਜੇ ਜਲਦੀ ਤੋਂ ਜਲਦੀ, ਅਸੀਂ ਆਪਣੇ ਬੱਚੇ ਨੂੰ ਮੂੰਹ ਵੇਖ ਲਈਏ ਲਾਸਟ ਵਾਰ। ਬਸ ਇਹੀ ਚਾਹੁੰਦੇ ਹਾਂ ਅਸੀਂ ਕਿ ਜਲਦੀ ਤੋਂ ਜਲਦੀ, ਜਿੰਨਾ ਜਲਦੀ ਹੋ ਸਕੇ ਉਹਦੇ ਬੱਚੇ ਦਾ ਮੂੰਹ ਵੇਖ ਲਈਏ ਬਸ।
ਗਿੱਦੜਬਾਹਾ ਤੋਂ ਤਰਸੇਮ ਢੁੱਡੀ ਦੀ ਰਿਪੋਰਟ, sky news Punjab.